ਬੋੜੀ ਆ ਹੁਣ ਦੇਖੋ ਲੈ ਕੇ ਕਿਧਰ ਵਿੱਚ ਢਲੇ ਆ ਇੰਨੀ ਸਰਕਾਰ ਦੀ ਨਲਾਕੀ ਆ ਦੇਖ ਲਓ ਕਚਰੇ ਦੇ ਵਿੱਚ ਲੈ ਕੇ ਢਲੇ ਕਚਰੇ ਵਾਲੀ ਗੱਡੀ ਦੇ ਵਿੱਚ ਦੇ ਲੋ ਬੋੜੀ ਨੂੰ ਇਹਨਾਂ ਕੋਲ ਗੱਡੀ ਵੀ ਹੈ ਨਹੀਂ ਦੇਖ ਲਓ ਸਭ ਲੈ ਜਾਣ ਵਾਸਤੇ ਵੀ ਇੰਨੀ ਬੇਕਦਰੀ ਕਰਦੇ ਹੋ ਦੇਖੋ ਜੀ ਇਹਦੀ ਜੱਡ ਬੋੜੀ ਦੀ ਉਹ ਹੜਾਓ ਭਾਈ ਆ ਦੇਖੀ ਚੱਲਿਆ ਜੀ ਕਚਰਾ ਵਾਲੀ ਗੱਡੀ ਦੇ ਵਿੱਚ ਲੱਗੇ ਪੰਡਾ ਤੇ ਬੋੜੀ ਪਾਹਾਂ ਆ ਕੱਪੜਾ ਪਾ ਕੇ ਮੈਂ ਮੇਜੇ ਆ ਕੇ ਚੱਲਦੇ ਚਾਹੇ ਹਲੋ ਯਾਕਤੂ ਸੱਚਾ ਮੈਂ ਨਗਰ ਦੇ ਚਲ ਰਗਾ ਗੱਡੀ ਡੱਡ ਬੜੀ ਦੇਖੋ ਟਕਰਾੜੀ ਗੱਡੀ ਚੋਕਾ ਕੂੜਾ ਤੇ ਗਿੱਲਾ ਕੂੜੇ ਵਾਲੀ ਗੱਡੀ ਆ ਜੀ ਨਜ਼ਰ ਲੇ ਗਿੰਦੀ ਇਹਨਾਂ ਕੋਲ ਗੱਡੀ ਵੀ ਹੈ ਨਹੀਂ ਕੋਈ ਐਂਬੂਲੈਂਸ ਵੀ ਹੈ ਨਹੀਂ ਮਜਾਨ ਦੇਖੋ ਆ ਲੋ ਆਲ ਦੇਖੋ ਡੱਡ ਬੜੀ ਦਾ ਇਨੀ ਕਿ ਇਨਸਾਨੀਅਤ ਨਹੀਂ ਹੈਗੀ ਦੇਖ ਲੋ ਤੁਸੀਂ ਜੇ ਕੋਈ ਗੱਡੀ ਦਾ ਬੰਦਾ ਢੰਗ ਦੀ ਲਿਆ ਹੋਵੇ ਕੋਈ ਨਗਰ ਰਿੰਗਾ ਪਵਾੜਾ ਦੀ ਗੱਡੀ ਆ ਦੇਖੋ ਕਚਰੇ ਵਾਲੀ ਗੱਡੀ ਦੇ ਵਿੱਚ ਡੈਡ ਬੋਡੀ ਲੈ ਕੇ ਜਾ ਰਹੇ ਆ ਇੰਨਾ ਸਰਕਾਰ ਦੇ ਕੋਲ ਪੈਸਾ ਹੈ ਕਿ ਗੱਡੀ ਤੱਕ ਨਹੀਂ ਲਿਆ ਸਕਦੇ ਕਮਾਲ ਹੋ ਗਈ ਹੈ ਆਹ ਬੰਦੇ ਦੀ ਕਦਰ ਦੇਖ ਲੋ ਮਰੇ ਬੰਦੇ ਦੀ ਭਾਜੀ ਗੱਲ ਸੁਣਿਓ ਇੱਕ ਮਿੰਟ ਭਾਜੀ ਕੀ ਨਾਮ ਤੁਹਾਡਾ ਮੇਰਾ ਨਾਮ ਪ੍ਰਿੰਸ ਹੈ ਗੱਡੀ ਤੁਸੀਂ ਲੈ ਕੇ ਆਏ ਭਾਜੀ ਹਾਂਜੀ ਭਾਜੀ ਭਾਜੀ ਇਹ ਤੁਹਾਨੂੰ ਗੱਡੀ ਕੋਈ ਦੂਜੀ ਐਂਬੂਲੈਂਸ ਵਗੈਰਾ ਨਹੀਂ ਦਿੰਦੇ ਤੁਹਾਨੂੰ ਲੱਗਦਾ ਨਹੀਂ ਕਮਾਲ ਹੈ ਸਾਨੂੰ ਨਹੀਂ ਦਿੰਦੇ ਸਾਰੇ ਕੋਈ ਇਹੀ ਆ ਜੀ ਇਹ ਕਚਰੇ ਵਾਲੀ ਗੱਡੀ ਦੇ ਵਿੱਚ ਲੈ ਕੇ ਜਾਂਦੇ ਬੋੜੀਆਂ ਕਿੰਨੇ ਟਾਈਮ ਤੋਂ ਲੈ ਕੇ ਆ ਰਹੇ ਇਹ ਇਹ ਹੀ ਕਾਫੀ ਟਾਈਮ ਤੋਂ ਇੱਦਾਂ ਹੀ ਆ ਜੀ ਤੁਹਾਡੀ ਕੋਈ ਐਡੀਸੀ ਨਾ ਜਾਂ ਕੋਈ ਮੇਰ ਸਾਹਿਬ ਨਾਲ ਗੱਲ ਨਹੀਂ ਹੁੰਦੀ ਕੋਈ ਅਸੀਂ ਕਿਹਾ ਸੀ ਕਈ ਵਾਰੀ ਬਾਕੀ ਲੋਕਾਂ ਦੇ ਨਹੀਂ ਇਹ ਦੇ ਲੋ ਇੱਕ ਡੈੱਡ ਬੋਡੀ ਤੁਹਾਨੂੰ ਉਹਨਾਂ ਨੇ ਮਿਲੀ ਆ ਇੰਨੀ ਬੇਗਦਰ ਲੋਕੀ ਤਾਂ ਫੁੱਲਾਂ ਨਾਲ ਲੈ ਕੇ ਜਾਂਦੇ ਕਈ ਕੁਛ ਕਰਕੇ ਜਾਂਦੇ ਤੁਸੀਂ ਤਾਂ ਕਚਰੇ ਦੀ ਗੱਡੀ ਦੇ ਵਿੱਚ ਲੈ ਕੇ ਜਾ ਰਹੇ ਹੋ ਬੋਡੀ ਭਾਈ ਯਾਰ ਸਾਨੂੰ ਹੁਣ ਜਿੱਥੇ ਢੇਡਾ ਭੇਜਦੇ ਸੀ ਤਾਂ ਉੱਥੇ ਹੀ ਆਣਾ ਜੀ ਬੋਡੀ ਕਿਹਦੀ ਹੈ ਇਹ ਇਰਵਾਸ ਹੈ ਜੀ ਲਾਸ਼ ਸਟੇਸ਼ਨ ਤੋਂ ਆਈ ਹੈ ਜੀ ਕਿੰਨੇ ਦਿਨ ਤੋਂ ਪਹਿਲਾਂ ਮਿਲੀ ਸੀ ਲਾਸ਼ ਤੁਹਾਨੂੰ ਇਹ ਸਾਨੂੰ ਨਹੀਂ ਇਹ ਹਸਪਤਾਲ ਨੇ ਸਾਨੂੰ ਡਾਅਰ ਕੀਤੀ ਆ ਜੀ ਇਹ ਕਿਰ ਇਰਵਾਸ ਲਾਸ਼ ਨੂੰ ਕਚਰੇ ਦੀ ਗੱਡੀ ਚ ਲਈ ਆਇਆ ਹਾਂ ਹਾਂ ਜੀ ਇੱਦੀ ਲੈ ਕੇ ਜਾਂਦੇ ਹਾਂ